ਅਜੇ ਮੇਰੇ ਸਾਰੇ ਤੇ ਕਿੱਥੇ ਲਾ ਰੱਖੇ ਨੇ ਸੈਟੇਲਾਈਟ ਜਿੰਨਾਂ ਨੇ ਜਮਾ ਅੱਜ ਤਾਂ ਬਾਲੇ ਪਰਦੇ ਨਾਲ ਅੱਗ ਲਾਈ ਸੀ ਪਤਾ ਨਹੀਂ ਕਿੱਥੋਂ ਆ ਗਏ ਉਹ ਗੱਡੀਆਂ ਜਿਹਾ ਲੈ ਕੇ ਆਟੇ ਪਾਪਾ ਤੇ ਤਾਂ ਪਰਾਲੀ ਫੂਕਣ ਦਾ ਪਰਚਾ ਮੈਂ ਕਿਹਾ ਭਾਈ ਕੋਈ ਗੱਲ ਨਹੀਂ ਹੁਣ ਕਰ ਦੋ ਮੈਂ ਕਿਹਾ ਪਹਿਲਾਂ ਤੁਸੀਂ ਸਿਹਰੇ ਰੋਟੀ ਖਾ ਲੋ ਜਵਾਕਾਂ ਵਰਗੇ ਸਾਰਾ ਦਿਨ ਕੁੱਤੇ ਮਗੂ ਭੌਂਕਦੇ ਪਰਦੇ ਆਉਂਗੇ ਭੁੱਖ ਲੱਗੀ ਹੋਗੀ ਅਕੇ ਨਹੀਂ ਨਹੀਂ ਸਾਡੀ ਤਾਂ ਸੈਟਿੰਗ ਜੋਬ ਆਸ ਤਾਂ ਲਾਈਟ ਜਾ ਖਾਣਾ ਖਾ ਕੇ ਆਏ ਆ ਆਪਦਾ ਮੈਂ ਕਿਹਾ ਕਹੇ ਜਾ ਖਾਏ ਓਏ ਅਕੇ ਚੌਲ ਖਾ ਕੇ ਆਇਆ ਮੱਖਾ ਫਿਰ ਸ਼ਰਮ ਤਾਂ ਨਹੀਂ ਆਉਂਦੀ ਪਰਾਲੀ ਵਾਲਿਆਂ ਤੇ ਪਰਚਾ ਕਰਦੇ ਹਨ ਮੱਖਾ ਚੌੜ ਛੋੜ ਦੇ ਦਸਤਰਾ ਚੋਂਦੇ ਨੇ ਇੱਥੇ ਹੁੰਦੇ ਨੇ ਭਾਈ ਅਕੇ ਸਾਨੂੰ ਤਾਂ ਜੀ ਸਰਕਾਰਾਂ ਦੇ ਹੁਕਮ ਨੇ ਮੱਖਾ ਜੇ ਸਰਕਾਰਾਂ ਨੇ ਤਾਂ ਮੇਰੇ ਸਾਲੀ ਦੀ ਬਾਦੀ ਪੱਟੀ ਮੈਸ ਕਰਤੀ ਅਕੇ ਬਾਬਾ ਕਿਉਂ ਵਨ ਪੜ ਗੱਲਾਂ ਕਰਦਾ ਹਰੇਕ ਥਾਂ ਤੇ ਸਰਕਾਰਾਂ ਨੂੰ ਕਿਹੜੀ ਸ ਲੈਣੇ ਤੇਰੀ ਸਾਲੀ ਦੇ ਵਿਆਹ ਨਾਲ ਸਰਕਾਰਾਂ ਦਾ ਕੀ ਲਿੰਕਾ ਮੱਖਾ ਹਾਈ ਕਿਉਂ ਨਹੀਂ ਭਾਈ ਮੱਖਾ ਮੈਂ ਸੌਰੀ ਵਿਆਹ ਗਿਆ ਸੀ ਡੀ ਜੇ ਵਾਲੇ ਨੇ ਮੇਰੇ ਕੰਨੀ ਦੇਖ ਕੇ ਆ ਗਾਣਾ ਚਲਾਤਾ ਅੱ비 ਪੁਰਾਣਾ ਤੁਰਿਆ ਆਉਂਦਾ ਉਹਨੇ ਦੀ ਟਰਾਲੀ ਸਿੱਟੀ ਵੰਡੀ ਚ ਸਵੇਰੇ ਮੁੱਕਦੇ ਨਾਲ ਨੋਡ ਪਏ ਬੈਂਕਾਂ ਚ ਬਠੇਰੇ ਮਖਾ ਮੇਰੇ ਤਾਂ ਦਿਮਾਗ ਚ ਉਹਦੀ ਗੱਲ ਵੱਜੀ ਵੀ ਮੇਰੇ ਸਾਢੇ 1/2 ਚੋਨਾ ਸੱਟੇ ਨੂੰ ਤਾਂ 20 ਦਿਨ ਹੋ ਗਿਆ ਵੇ ਮੰਡੀ ਚ ਵੀ ਦੀਵਾਨੀ ਮੇਰੇ ਅਕਾਊਂਟ ਚ ਨਹੀਂ ਪਈ ਮਖਾ ਮੈਂ ਸਾੜੀ ਤੋਂ ਕੀ ਭਰਦਾ ਹੁਣ ਮੱਖਾ ਵਿਚਾਰੀ ਅੱਧਾ ਘੰਟਾ ਨੱਚ-ਨੱਚ ਕੇ ਥੱਕ ਗਈ ਓਏ ਲਾਟੋ ਟੁੱਟਨ ਵਾਲਾ ਹੋ ਗਿਆ ਮੇਰੇ ਤੋਂ 10 ਰੁਪਏ ਨਹੀਂ ਬਾਰੇਗੇ ਮੈਨੂੰ ਹਾਰ ਕੇ ਮੇਣਾ ਮਾਰ ਕੇ ਬਾਗੀ ਕਹਿੰਦੀ ਜੀਜਾ ਤਾਂ ਕੰਜੂਸ ਆ ਮੱਖਾ ਮੇਰੀ ਬੇਇੱਜ਼ਤੀ ਕਰਾਈਏ ਨਾ ਸਰਕਾਰਾਂ ਨੇ ਅਕੇ ਨਹੀਂ ਬਾਬਾ ਸੰਤਾ ਲੋਕੇਸ਼ਨ ਆ ਜਾਂਦੀ ਐਸ ਤਾਂ ਤਾਂ ਮੱਖਾ ਜਦੋਂ ਸਾਡੇ ਜੱਟਾਂ ਦੀ ਖੜੀ ਕਣਕ ਦੇ 100 100 ਡੇਢ ਢੇਢ ਸੋ ਕਿੱਲੇ ਮੱਚ ਜਾਂਦੇ ਨੇ ਓਏ ਮੱਖਾ ਉਦੋਂ ਸੈਟੇਲਾਈਟ ਤੇ ਕਿਹੜੇ ਦੌੜੇ ਪਾ ਦੇਣੋ ਭਾਈ ਉਦੋਂ ਕਿਉਂ ਨਹੀਂ ਲੋਕੇਸ਼ਨ ਆਉਣੀ ਤੁਹਾਡੇ ਕੋਲ ਉਦੋਂ ਮੱਖਾ ਸੀ ਫੋਨ ਤੇ ਫੋਨ ਕਰੀ ਜਾਂਦੇ ਆ ਵੀ ਭਾਈ ਫੇਰ ਪਾ ਗ੍ਰੇਡ ਨੂੰ ਭੇਜ ਦਿਓ ਉਦੋਂ ਮੱਖਾ ਕਾ ਕੋਈ ਪਈਦਾਨ ਮੈਨੋ ਕਾ ਗੱਲ ਹੋਰ ਦੱਸੋ ਭਾਈ ਮੱਖਾ ਜੇ ਤੁਹਾਡੇ ਦਫ਼ਤਰਾਂ ਚ ਅਸੀਂ ਕੰਮ ਤਾਂ ਦੇ ਆ ਜੀ ਮੱਖਾ ਬਾਅਦ ਟੋਪੀ ਜੀ ਵਾਲਾ ਕਰ ਦਿੰਦਾ ਕਿ ਸਭ ਛੁੱਟੀ ਤੈਨ ਹੁਣ ਮੱਖਾ ਮਹੀਨਾ ਹੋ ਗਿਆ ਹੁਣ ਕੋਈ ਸਭ ਮੱਖਾ ਛੁੱਟੀ ਤੀ ਨਹੀਂ ਰਹਿੰਦਾ ਹੁਣ ਮੱਖਾ ਤੁਸੀਂ ਕੀ ਦੇ ਕੀ ਦੇ ਨਹੀਂ ਮੱਖਾ ਕੇ ਚੰਚ ਤੋਰੇ ਫਿਰਦੇ ਹੋ ਕੀ ਗੱਲ ਮੱਖਾ ਸਾਡੇ ਨਾਲ ਕੋਈ ਬਾਹਰ ਬਰੋਤਾ ਥੁਰਦੀ ਗੰਨ ਨਹੀਂ ਨਹੀਂ ਅਕੇ ਸਾਨੂੰ ਤਾਂ ਸੈਟੇਲਾਈਟ ਰਾਹੀਂ ਲੋਕੇਸ਼ਨ ਭੇਜ ਦਿੰਦੇ ਨੇ ਆ ਮੰਡੀਆਂ ਚ ਮੱਖਾ ਜਿਹੜਾ ਝੋਨਾ ਪਿਆ ਇੰਨਾ ਕੰਨੀ ਸੈਟੇਲਾਈਟ ਕਿਉਂ ਨਹੀਂ ਦੇਖਦਾ ਮੱਖਾ ਕੱਲੇ ਲਾਲਕੇ ਖੇਤ ਕੰਨੀ ਸਾਈਟ ਤੇ ਲਾਈਟ ਲਾ ਰੱਖਿਆ ਤੁਸੀਂ ਉਦੋਂ ਬਣਾਈ ਜਨ ਮੱਖਾ ਸਰਕਾਰ ਤੇ ਜਦੋਂ ਕਿਸਾਨ ਆਲੂ ਸੱਟੇ ਦਿੰਦੇ ਨੇ ਉਦੋਂ ਸਾਈਟ ਤੇ ਲਾਈਟ ਤੇ ਦੋੜੇ ਪਾ ਦਿੰਦੇ ਹੋ ਮੱਖਿਆ ਐਸੇ ਲਾਈਟ ਸਾਈਟ ਤੇ ਲਾਈਟ ਦਚਾਨਾ ਬਸਤੀ ਲਾਈ ਨੇ ਹਾਂ ਸਾਈਟ ਤੇ ਲਾਈਟ ਕੋਈ ਖੋਜ ਘੁਜ ਵੀ ਕਰ ਲੋ ਮੇਰੇ ਸਾਲਿਓ ਦੁੱਜੀ ਮੱਖਾ ਚੱਲ ਮੈਂ ਮੰਨਦਾ ਮੱਖਾ ਚੱਲ ਕੋਈ ਗੱਲ ਨਹੀਂ ਸੇਰਾ ਮੈਂ ਮੰਨਦਾ ਵੀ ਪਰਾਲੀ ਨਾਲ ਧੂਆ ਹੁੰਦਾ ਆ ਦਿਵਾਲੀ ਤੇ ਮੱਖਾ ਜਿਹੜੇ ਪਟਾਕੇ ਚਲਾਉਣੀ ਹੋਏ ਕਿਡਾ ਭਾਈ ਗੁਲਾਬ ਜਲ ਛੜਕਦੇ ਨੇ ਇਹ ਵੀ ਤਤ ਉਹੀ ਕਰਦੇ ਨੇ ਕੋਲੇ ਖੜਾ ਮੇਰਾ ਪੋਤਾ ਬੋਲਦਾ ਕਿ ਦਾਦਾ ਫਿਕਰ ਨਾ ਕਰਾ ਜਿੱਦੇ ਆਪ ਰੱਕ ਜੇ ਕੰਦਾ ਕਿਸਾਨਾਂ ਦੇ ਖੇਤਾਂ ਤੇ ਹੋਣ ਲੱਗੇ ਨਾ ਉਦੈ ਕਹਿੰਦਾ ਦਿਵਾਲੀ ਵੀ ਪ੍ਰਦੂਸ਼ਣ ਕਰਨ ਲੱਗ ਜੂ ਮੱਖਾ ਕੀਤੀ ਆਓ ਲੱਖ ਰੁਪਏ ਦੀ ਗੱਲ ਮੇਰੇ ਪੁੱਤੇ ਨੇ ਚਾਹੇ ਪੰਜਵੇਂ ਚ ਪਰਦਾ ਦੱਸੋ ਭਾਈ ਮੱਖਾ ਸੱਟੇ ਲਾਈ ਤੇ ਮੱਖਾ ਕੱਲੇ ਸਾਡੇ ਸਿਰ ਤੇ ਤੱਕਣ ਨੇ ਤੁਸੀਂ ਉਹ ਵੀ ਕੱਲੇ ਪਰਾਲੀ ਪਰਾਲੀ ਵਾਲੇ ਸੀਜ਼ਨ ਚ ਕਣਕਾਂ ਵੇਲੇ ਤੁਸੀਂ ਉਹਨੂੰ ਮੱਲਾ ਦਾ ਪੇਟੀਆਂ ਤੇ ਸਾਹਮਣੇ ਦਿੰਦੇ ਹੋਗੇ ਉਹਦੇ ਵੀ ਲਾਜਾ ਕਰੋ ਬਿਆ ਫਲਾਣੇ ਕਿਸਾਨ ਦੀ ਫਲਾਣੇ ਕਿਸਾਨ ਦੀ ਕਣਕ ਮੱਚ ਗਈ ਹੁਣ ਮੈਂ ਕਿਹ ਰੱਜ ਲਾਈਨ ਚ ਪਾ ਦੇਣ ਸਾਰੇ ਖੇਤ ਮੈਂ ਕਿਹ ਉਹਦੇ ਥੋੜੀ ਰੱਡੇ ਲਾਈਨ ਕਿੱਧਰ ਜਾਂਦੀ ਆ ਬਈ ਜਿਹੜਿਆ ਸਰਕਾਰਾਂ ਨੇ ਵੱਡੇ ਵੱਡੇ ਪੋਰਟ ਲਾਇਏ ਨੇ ਬਈ 43 ਸਰਕਾਰੀ ਸਮਾਮਾ ਥੋੜੇ ਦੁਆਰ ਇਹ ਮੈਂ ਕਿਹ ਤੁਸੀਂ ਹੋਏ ਇਹੀ ਸਵਾਮਾ ਮੈਂ ਕਿਹ ਸਾਡੇ ਦੁਆਰ ਤੇ ਭੇਜਨੇ ਅਸੀਂ ਸਾਨੂੰ ਲੋਡ ਨਹੀਂ ਪਾਈ ਅਸੀਂ ਮੱਖਾਂ ਦੇ ਦਫ਼ਤਰਾਂ ਚ ਆ ਕੇ ਕੰਮ ਕਰਾ ਲਾਂਗੇ ਐਡੀ ਮੱਖਾਂ ਸੇਵਾਦੀ ਲੋੜ ਨਹੀਂ ਸਾਨੂੰ ਅਗੂ ਗਲਾ ਲੈਣ ਤੋਂ ਅਸੀਂ ਕਣਕ ਵੇਜਣੀ ਆ ਤੇ ਮੱਖਾਂ ਜੇ ਅਸੀਂ ਉਹੀ ਬੁਰੇ ਲੱਗਦੇ ਆ ਭਾਈ ਮੱਖਾਂ ਸਾਡੇ ਗੋਲੀਆਂ ਮਾਰਦੇ ਇੱਕ ਪਿੱਛੇ ਬੋਲਦਾ ਕਹਿੰਦਾ ਕੋਈ ਗੱਲ ਨਹੀਂ ਜਿੱਦੇ ਗੋਲੀਆਂ ਮਾਰੀਆਂ ਹੋਏ ਗੋਲੀਆਂ ਵੀ ਮਾਰ ਦਾਂਗੇ ਮੱਖਾਂ ਫਿਰ ਤੂੰ ਪਰਚਾ ਕਰੂ ਘਰ ਪਰਚਾ ਮੱਖਾਂ ਕਿਹੜਾ ਕਰਦਾ ਮੱਖਾਂ ਮੈਂ ਲਾਉਣਾ ਕਿਸਾਂ ਜੂਨੀਆਂ ਨਾਲ ਛੋਟੇ ਦਫ਼ਤਰਾਂ ਚ ਫੜੋ ਮਰੀ ਜਾਂਦੇ ਨੇ ਮੱਖਾਂ ਦੇ ਅਸੀਂ ਸੜਕਾਂ ਤੇ ਧਰਨਾ ਲਾਇਆ ਸੀ ਉਹ ਗੱਲ ਵੀ ਹੁਣ ਸੁਣ ਕੇ ਜਾਏ ਆਂ ਸੜਕਾਂ ਮੱਝ ਅੱਜ ਸਵੇਰੇ ਜਦੋਂ ਹਾਈਵੇ ਜਾ ਕਰਤਾ ਨਾ ਜਾਮ ਪੱਤਰਕਾਰ ਦੇ ਲੈ ਲੈ ਮਾਈਕੇ ਸਾਦੇ ਕੰਨੀ ਹੋ ਗਿਆ ਕਿ ਤੁਸੀਂ ਆ ਪਬਲਿਕ ਨੂੰ ਕਿਉਂ ਹੈਰਾਨ ਕਰਦੇ ਹੋ ਇੱਕ ਰਿਪੋਰਟਰ ਮੈਡਮ ਜੀ ਨੇ ਮੇਰੇ ਕਲੀ ਕਰਤਾ ਮੈਂ ਕੰਦੀ ਦੱਸੋ ਬਾਬਾ ਜੀ ਕਿਉਂ ਹੈਰਾਨ ਕਰਦੇ ਹੋ ਮੈਂ ਤਾਂ ਉਹਦੀ ਮਾਰੀ ਪੂਰੇ ਦੀ ਬੱਕੀ ਚ ਕੋਈ ਨਹੀਂ ਮੈਂ ਕਿਹਾ ਮੈਂ ਤੇ ਕੀ ਹੋਇਆ ਪੂਰਾ ਕਹਿੰਦਾ ਤਾਂ ਮੈਨੂੰ ਤਾਂ ਕੁਝ ਨਹੀਂ ਕਿਹਾ ਪ੍ਰੈਸਰ ਰਿਪੋਰਟਰ ਮੈਡਮ ਬੋਲੀ ਕੰਨੀ ਮੈਂ ਪੂਰੇ ਵਰਗਿਆਂ ਦੀ ਗੱਲ ਨਹੀਂ ਕਰਦੀ ਕਹਿੰਦੀ ਆ ਜਦ ਹੀ 1.5 ਕਿਲੋਮੀਟਰ ਲੰਮੀ ਗੱਡੀਆਂ ਦੀ ਲਾਈਨ ਲੱਗੀ ਇਹਨਾਂ ਦੀ ਗੱਲ ਕਰਦੀਆਂ ਜਿਹੜਾ ਜਾਮ ਲਾਤਾ ਅੱਛਾ ਮੱਖਾ ਭਾਈ ਤੈਨੂੰ ਗੱਡੀਆਂ 'ਚ ਬੈਠਣ ਵਾਲੇ ਆਮ ਲੱਗਦੇ ਆ ਤੇ ਦਰਿਆ 'ਤੇ ਬੈਠਣ ਵਾਲੇ ਖਾਸ ਲੱਗਦੇ ਮੱਖਾ ਹਾਈਏ ਕਾਉਨੇ ਗੱਡੀਆਂ ਲੈ ਕਹਿੰਦੀ ਕੋਈ ਤਾਂ ਜੋਬ ਵਾਲਾ ਬਾਬਾ ਕੋਈ ਬਿਜ਼ਨਸ ਮੈਂ ਨਾ ਕੋਈ ਡਾਕਟਰ ਆ ਮੱਖਾ ਭਾਈ ਗੁੱਡੀ ਫੇਰਾ ਜੋਬ ਵਾਲੇ ਨੂੰ ਆਏ ਪੁੱਛ ਵੀ ਜੇ ਤੋ ਚੜੇ ਮਹੀਨੇ ਤੁਹਾਡੀ ਤਨਖਾਹ ਪੈਂਦੀ ਆ ਕਦੇ ਮਾਹੀ ਚਰਤਾ ਨਹੀਂ ਚੱਕ ਹੋਇਆ ਕਹਿੰਦੀ ਨਾ ਬਾਬਾ ਫੇਰਾ ਪਈ ਡਾਕਟਰ ਡਾਕਟਰ ਨੂੰ ਵੀ ਐ ਪੁੱਛ ਵੀ ਜਦੋਂ ਪਾਤੀ ਤੇ ਦਵਾਈ ਲਿਖਦੇ ਹੋ ਕਦੇ ਸ਼ੈਲਰ ਆਏ ਨੇ ਕੱਟ ਤਾਂ ਨਹੀਂ ਕੱਟੀ ਕਹਿੰਦੀ ਨਾ ਬਾਬਾ ਮੈਂ ਕਿਹਾ ਜਦੋਂ ਤੁਸੀਂ ਆ ਚੈਨਲ ਵਾਲੀ YouTube ਤੇ ਵੀਡੀਓ ਪਾਉਣੇ ਹੋ ਕਦੇ ਮੰਡੀ ਚ ਤਾਂ ਨਹੀਂ ਰੁਲੀ ਕਹਿੰਦੀ ਨਾ ਬਾਬਾ ਮੈਂ ਕਿਹਾ ਜੱਜੇ ਤੁਹਾਡੇ ਸਾਰੇ ਨਾਲ ਕੁੱਤ ਖਾਣਾ ਹੋਣ ਲੱਗਿਆ ਨਾ ਅਸੀਂ ਤਾਂ ਸੜਕਾਂ ਤੇ ਬੈਠੀ ਆ ਤੁਸੀਂ ਮੈਂ ਕਿਹਾ ਲੇਟੋਗੇ ਮਾਣਾ ਮੋਟਾ ਭਇਆ ਕਲ ਨੂੰ ਹੱਥ ਮਾਰੋ ਸੋਨੂੰ ਆਮ ਖਾਸ ਦੀ ਪਰਖ ਨਹੀਂ ਹੈਗੀ ਜਿਹੜੇ ਬੰਦੇ ਦੀ ਮੱਖਿਆ 200 ਰੁਪਏ ਕਾਟ ਕਟੇ ਤੋਂ ਚੰਗਿਆੜ ਨਿਕਲ ਜਿਓ ਸੋਨੂੰ ਖਾਸ ਲੱਗਦਾ ਉਹ ਵੀ ਆਮ ਹੀ ਆ ਨਾ ਭਾਈ